जलंधर की सिविल अस्पताल की बीते दिनों एक वीडियो वायरल हुई थी, जिसमें कुछ नौजवान अस्पताल में तैनात होमगार्ड का एक जवान रवि कुमार की पिटाई करते हुए नजर आ रहे थे, जिसके बाद पुलिस ने उक्त युवकों के खिलाफ मामला दर्ज कर लिया था। अभी उस मामले को कुछ ही समय बीता था कि शुक्रवार रात को उसी मुलाजिम रवि कुमार की सड़क हादसे में मौत हो गई। जानकारी देते हुए मृतक के परिजनों ने बताया कि रवि कुमार ड्यूटी पर जा रहा था, कितने में ही एक फोन आया कि जवान रवि कुमार का एक्सीडेंट हो गया है और मौके पर ही उसकी मौत हो गई। थाना 2 के एएसआई गुरदयाल सिंह ने जानकारी देते हुए कहा कि कंट्रोल रूम पर हमें सूचना मिली थी कि कपूरथला रोड पर स्थित स्पोर्ट्स कॉलेज के बाहर दो बाइक सवारों की आपस में टक्कर हो गई है, जिसमें Punjab पुलिस के एक जवान होमगार्ड, जो कि सिविल अस्पताल में तैनात है, उसकी मौके पर मौत हो गई और अन्य बुलेट मोटरसाइकिल सवार भी जख्मी हो गए, जिन्हें अस्पताल में इलाज के लिए भर्ती कराया गया है और पुलिस ने अमनदीप सिंह पर मामला भी दर्ज कर लिया है।
ਬ੍ਰਦਰ ਛੋਟਾ।
ਕੀ ਕੀ ਕੰਮ ਕਰਦੇ ਸੀ ਉਹ?
ਮਤਲਬ ਮੁਲਾਜ਼ਮ ਦੀ ਨੌਕਰੀ ਕਰਦੇ ਸੀਗੇ।
ਕਿੱਥੇ?
ਮੈਨੂੰ ਇੰਨਾ ਭਾਜੀ ਪਤਾ ਨਹੀਂ, ਮੈਂ ਤੇ ਆਪ ਦੂਰੋਂ ਆਇਆ।
ਨਹੀਂ, ਦੱਸਿਆ ਜਾ ਰਿਹਾ ਕਿ ਜਲੰਧਰ ਸਿਵਲ ਹਸਪਤਾਲ 'ਚ ਡਿਊਟੀ ਸੀ ਉਹਨਾਂ ਦੀ।
ਹਾਂਜੀ ਹਾਂਜੀ।
ਜੀ, ਹੋਇਆ ਕੀ ਹਾਦਸਾ ਹੋਇਆ ਕੀ ਉਹਨਾਂ ਨਾਲ?
ਪਤਾ ਨਹੀਂ, ਆ ਰਹੇ ਸੀਗੇ ਤੇ ਬੁਲਟ ਮੋਟਰਸਾਈਕਲ ਦੇ ਦੋ ਨੌਜਵਾਨ ਸੀਗੇ ਤੇ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਥਾਂ ਤੇ ਡੈਥ ਹੋ ਗਈ।
ਤੇ ਉਹ ਬੁਲਟ ਵਾਲੇ ਜਿਹੜੇ ਮੁੰਡੇ ਫੜ ਲਏ ਗਏ ਆ?
ਹਾਂਜੀ।
ਠੀਕ ਹੈ। ਤੇ ਉਹ ਵਿਅਕਤੀ ਕਿੱਥੇ ਨੇ ਇਸ ਟਾਈਮ?
ਸਰ, ਉਹ ਵੀ ਹਸਪੀਟਲ 'ਚ ਹੀ ਹੈ।
ਜੀ, ਤੇ ਤੁਸੀਂ ਕੀ ਲੱਗਦੇ ਉਹਨਾਂ ਦੇ?
ਸਰ, ਮੈਂ ਉਹਨਾਂ ਦਾ ਜੀਜਾ ਲੱਗਦਾ।
ਤੇ ਜੀਜਾ ਹੀ ਲੱਗਦੇ?
ਹਾਂਜੀ।
ਤੇ ਕਿੱਦਾਂ ਘਰ ਦੇ ਇਕੱਠੇ ਰਹਿੰਦੇ ਸੀ ਪਰਿਵਾਰ ਦੇ ਨਾਲ ਹੀ?
ਹਾਂਜੀ, ਪਰਿਵਾਰ ਦੇ ਨਾਲ ਰਹਿੰਦੇ ਆ।
ਮੈਰਿਡ ਸੀਗੇ?
ਨਹੀਂ।
ਰਵੀ ਕੁਮਾਰ ਜੀ।
ਅਨਮੈਰਿਡ ਹੀ ਹੈ।
ਜੀ, ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਪਹਿਲਾਂ ਵੀ ਜਿਹੜੀ ਹੈ ਨੌਕਰੀ ਫਾਦਰ ਸਾਹਿਬ ਦੀ ਮਿਲੀ ਹੈ।
ਹਾਂਜੀ ਹਾਂਜੀ।
ਉਹਨਾਂ ਦੀ ਵੀ ਸੜਕ ਹਾਦਸੇ ਵਿੱਚ ਹੋ ਗਈ।
ਹਾਂਜੀ, ਉਹਨਾਂ ਦੀ ਪਹਿਲੇ ਡੈਥ ਹੋਈ ਸੀਗੀ।
ਜੀ, ਤੇ ਇਹ ਅੱਜ ਡਿਊਟੀ ਸਿਵਲ ਹਸਪਤਾਲ ਜਾ ਰਹੇ ਸੀ ਕਿ ਵਾਪਸ ਕਿੱਦਾਂ?
ਹਾਂਜੀ, ਇਹ ਮਤਲਬ ਡੇਲੀ ਅਪ ਡਾਊਨ ਕਰਦਾ ਹੀ ਘਰੇ।
ਨਹੀਂ ਯਾਰ, ਡਿਊਟੀ ਤੋਂ ਵਾਪਸ ਜਾ ਰਹੇ ਸੀ ਕਿ ਕਿੱਦਾਂ?
ਇਹ ਮੇਰੇ ਖਿਆਲ ਨਾਲ ਡਿਊਟੀ ਤੇ ਜਾ ਰਹੇ ਸੀ।
ਜੀ।
ਹਾਂਜੀ, ਕਿਉਂਕਿ ਮੈਂ ਘਰ ਨਹੀਂ, ਮੈਂ ਤਾਂ ਫੰਕਸ਼ਨ ਤੇ ਗਿਆ ਹੋਇਆ ਸੀ। ਮੈਨੂੰ ਤਾਂ ਹੁਣ ਜਿੱਦਾਂ ਹੀ ਪਤਾ ਲੱਗਾ, ਮੈਂ ਆ ਗਿਆ।
ਤੇ ਉਹਨਾਂ ਖਿਲਾਫ ਪੁਲਿਸ ਨੇ ਇਦਾਂ ਕਾਰਵਾਈ ਕੋਈ ਕੰਪਲੇਂਟ ਲਿਖ ਦਿੱਤੀ ਹੈ?
ਹਾਂਜੀ ਹਾਂਜੀ, FIR ਦਰਜ ਕਰਤੀ ਉਹਨਾਂ ਨੇ।
FIR ਦਾ ਪਰਚਾ ਹੋ ਗਿਆ?
ਹਾਂਜੀ।
ਠੀਕ ਹੈ ਜੀ। ਵਿਅਕਤੀ ਕਿੱਥੇ ਦੇ ਨੇ, ਉਹ ਪਤਾ ਲੱਗਾ ਕੁਛ ਜਿਨ੍ਹਾਂ ਵੱਲੋਂ ਟੱਕਰ ਹਿੱਟ ਕੀਤਾ ਗਿਆ?
ਸਰ ਸਰ, ਇੰਨਾ ਨਹੀਂ ਪਤਾ ਹੈਗਾ ਮੈਨੂੰ।
ਜੀ।
ਮਤਲਬ ਬਾਕੀ ਹੋ ਜਾ ਕਾਰਵਾਈ ਹੋਏਗੀ, ਫਿਰ ਪਤਾ ਲੱਗੇਗਾ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਅੱਗੇ?
ਸਰ, ਜਿੰਨੇ ਜਾਣਾ ਸੀ ਉਹ ਤੇ ਚਲੇ ਗਏ, ਹੁਣ ਜੋ ਵੀ ਉਹਨਾਂ ਦੇ ਬ੍ਰਦਰ ਲੈਣਗੇ ਫੈਸਲਾ ਉਹੀ ਹੋਣਾ। ਮੇਰੇ ਹੱਥ ਵਾਸਤੇ ਕੋਈ ਚੀਜ਼ ਨਹੀਂ।
ਹੋਇਆ ਕੀ ਹੈ?
ਇਹ ਬਸ ਅੱਜ ਨਾ ਮੈਸੇਜ ਮਿਲਿਆ ਸੀ ਐਨਐਸ ਹਸਪਤਾਲ ਤੋਂ ਕਿ ਦੋ ਮੋਟਰਸਾਈਕਲ ਸਵਾਰ ਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਦਾਖਲ ਆ। ਤੇ ਮੌਕੇ ਤੇ ਪੁੱਜੇ ਆ ਤੇ ਉੱਥੇ ਜਿਹੜਾ ਰਵੀਪਾਲ ਸੀਗਾ, ਇਹ ਹੋਮਗਾਰਡ ਦਾ ਮੁਲਾਜ਼ਮ ਸੀਗਾ, ਇਹਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਇਹ ਸਿਵਲ ਹਸਪਤਾਲ ਗਾਰ ਤੇ ਤੈਨਾਤ ਸੀਗੇ।
ਸਰ, ਇਹ ਕਿੱਥੇ ਤੈਨਾਤ ਸੀਗੇ? ਜੀ।
ਤੇ ਜਿਹੜਾ ਆਪਣਾ ਅਮਨਦੀਪ ਸਿੰਘ ਸੀਗਾ, ਉਹ ਮੋਟਰਸਾਈਕਲ ਬੁਲਟ ਤੇ ਸਵਾਰ ਸੀਗਾ, ਇਹਨਾਂ ਦੀ ਟੱਕਰ ਹੋ ਗਈ ਆ, ਸੱਟਾਂ ਉਹਦੇ ਵੀ ਲੱਗੀਆਂ ਨੇ, ਉਹ ਵੀ ਜੇਰੇ ਇਲਾਜ ਆ ਐਨਐਸ ਹਸਪਤਾਲ ਦੇ ਵਿੱਚ ਤੇ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ।
ਤੇ ਜਿਹੜੇ ਅਮਨਦੀਪ ਆ, ਉਹ ਕਿੱਥੇ ਦੇ ਵਾਸੀ, ਕਿੱਥੇ ਦੇ ਰਹਿਣ ਵਾਲੇ?
ਤੇ ਅਗਲੀ ਉਹ ਮੁਹੱਲਾ ਕਰਾਰ ਖਾਂ ਦੇ ਦੱਸ ਰਹੇ ਨੇ।
ਜੀ।
ਹਾਂਜੀ, ਜਿਹੜਾ ਆਪਣਾ ਬ੍ਰਦਰ ਉਹਦੇ ਨੇ ਸੰਨੀ ਨੇ ਬਿਆਨ ਲਿਖਾਏ, ਉਹ ਮੁਹੱਲਾ ਕਰਾਰ ਖਾਂ ਦੱਸ ਰਿਹਾ ਵੀ ਕਰਾਰ ਖਾਂ ਦਾ ਹੈ।
ਇਹ ਸਰ ਵਾਕਿਆ ਕਿੱਥੇ ਦਾ ਜੀ ਸਾਰਾ?
ਇਹ ਹਰਦੇਵ ਨਗਰ ਦੇ ਬਿਲਕੁਲ ਸਪੋਰਟਸ ਕਾਲਜ ਆ ਜਿਹੜਾ ਸੰਤਗੜ੍ਹ ਗੇਟ ਆ, ਉਹਦੇ ਬਿਲਕੁਲ ਸਾਹਮਣੇ ਹੋਇਆ ਜੀ ਐਕਸੀਡੈਂਟ।
ਤੇ ਕੀ ਕਾਰਵਾਈ ਸਰ ਉਹਨਾਂ ਦੀ ਕੀਤੀ ਗਈ ਹੈ?
ਜੀਟੀ ਰੋਡ ਦੇ ਬਿਲਕੁਲ। ਮੁਕੱਦਮਾ ਦਰਜ ਕੀਤਾ ਹੈ, ਅਗਲੀ ਜਿਹੜੀ ਬਣਦੀ ਕਾਰਵਾਈ ਆਪਾਂ ਅਮਲ ਵਿੱਚ ਲਿਆ ਰਹੇ ਹਾਂ।
ਸਰ, ਥਾਣਾ ਕਿਹੜਾ?
ਥਾਣਾ ਡਿਵੀਜ਼ਨ ਨੰਬਰ 2 ਜੀ।
ਸਰ, ਨਾਮ?
ASI Gurjar Singh ji.
Jalandhar से देवेंद्र कुमार की रिपोर्ट, SMZ news.